ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਭਾਈ ਬਲਵੰਤ ਸਿੰਘ ਜੀ ਗੋਪਾਲਾ ਜੀ ਬੋਲ ਰਹੇ ਹੋ ਜੀ?
ਹਾਂਜੀ ਵੀਰ ਜੀ, ਭਾਈ ਬਲਵੰਤ ਸਿੰਘ ਗੋਪਾਲਾ ਬੋਲਦਾ ਜੀ।
ਹਾਂਜੀ, ਤੁਹਾਡਾ ਸਵਾਗਤ ਹੈ ਜੀ ਪੁਕਾਰ ਚੈਨਲ ਵਿੱਚ, ਪੁਕਾਰ ਨਿਊਜ਼ ਵਿੱਚ।
ਠੀਕ, ਧੰਨਵਾਦ, ਧੰਨਵਾਦ।
ਜੀ ਜੀ ਭਾਈ ਸਾਹਿਬ ਜੀ, ਅਸੀਂ ਗੱਲ ਕਰਾਂਗੇ ਤੁਹਾਡੇ ਨਾਲ। ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਜਿਸ ਦੇ ਵਿੱਚ ਸਿੱਖ ਦੇ ਪਵਿੱਤਰ ਸਥਾਨ ਦਰਬਾਰ ਸਾਹਿਬ ਦੀ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਹਰ ਮੁੱਦੇ ਤੇ ਬੋਲਦੇ ਹੋ, ਕੀ ਕਹਿਣਾ ਚਾਹੋਗੇ? ਸਿੱਖਾਂ ਦਾ ਧਾਰਮਿਕ ਸਥਾਨ ਗੁਜਰਾਤ ਤੋਂ ਇੱਕ ਲੜਕੀ ਆ ਕੇ ਯੋਗਾ ਡੇ ਵਾਲੇ ਦਿਨ ਆਪਣੀ ਲੱਤਾਂ ਤਾਂਹ ਨੂੰ ਕਰਕੇ ਯੋਗਾ ਕਰਦੀ ਹੈ ਅਤੇ ਆਪਣੀ ਪਿੱਠ ਤੇ ਪੈਰ ਦਰਬਾਰ ਸਾਹਿਬ ਵੱਲ ਕਰਦੀ ਹੈ। ਉਹ ਇੱਕ ਫੈਸ਼ਨ ਡਿਜ਼ਾਈਨਰ ਕੁੜੀ ਹੈ ਜਿਸ ਦਾ ਨਾਮ ਅਰਚਨਾ ਹੈ। ਕੀ ਇਹ ਅਣਜਾਣੇ ਵਿੱਚ ਹੋਇਆ ਜਾਂ ਪਲਾਨਿੰਗ ਦੇ ਤਹਿਤ ਹੋਇਆ? ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਵੀਰ ਜੀ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇੱਕ ਦੁਨੀਆ ਨੂੰ ਦੱਸਣ ਵਾਸਤੇ ਕਿ ਇੱਕ ਹਿੰਦੂਆਂ ਨੇ ਜਿਹੜਾ ਆ, ਹਿੰਦੂਤਵ ਨੇ ਇੱਕ ਏਜੰਡਾ ਮਿੱਥਿਆ ਹੈ ਕਿ ਉਹ ਯੋਗਾ ਮਨਾਉਂਦੇ ਆਪਦਾ।
ਜੀ।
ਪੂਰੇ ਉਹਨਾਂ ਨੇ ਇੰਡੀਆ ਦੇ ਵਿੱਚ, ਪੂਰੇ ਭਾਰਤ ਵਿੱਚ ਉਹਨਾਂ ਨੇ ਥਾਂ ਥਾਂ ਤੇ ਉਹ ਆਪਦੇ ਕੈਂਪ ਲਗਾ ਕੇ ਉੱਥੇ ਜਾ ਕੇ ਕਸ਼ਮੀਰ 'ਚ ਵੀ, ਭਾਰਤ ਦੇ ਹੋਰ ਹਿੱਸਿਆਂ 'ਚ ਵੀ ਮਨਾਇਆ। ਸਾਨੂੰ ਕੋਈ ਕਿਸੇ ਦੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਆਪਦੇ ਧਰਮ ਦੇ ਵਿੱਚ ਜੋ ਮਰਜ਼ੀ ਕਰੇ, ਪਰ ਸਿੱਖ ਕੌਮ ਦਾ, ਖਾਲਸੇ ਪੰਥ ਦਾ ਕੇਂਦਰੀ ਸਥਾਨ, ਪੂਰੇ ਵਿਸ਼ਵ ਦੀ ਰੂਹਾਨੀਅਤ ਦਾ ਕੇਂਦਰ ਸਿੱਖ ਕੌਮ ਦਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਪਾਵਨ ਪਵਿੱਤਰ ਪਰਿਕਰਮਾ ਦੇ ਵਿੱਚ ਇੱਕ ਗੁਜਰਾਤ ਤੋਂ ਲੜਕੀ ਆਉਂਦੀ ਆ ਤੇ ਉਹ ਆਣ ਕੇ ਪਿੱਠ ਕਰਕੇ ਔਰ ਜੋਗੇ ਦੇ ਵੱਖੋ ਵੱਖਰੇ ਆਸਣ ਲਾਉਂਦੀ ਆ, ਜਿਵੇਂ ਉੱਪਰ ਨੂੰ ਲੱਤਾਂ ਕਰਕੇ ਜਾਂ ਗੁਰੂ ਸਾਹਿਬ ਵੱਲ ਉਧਰ ਨੂੰ ਪੈਰ ਕਰਕੇ ਪਿੱਠ ਕਰਕੇ ਹਰਿਮੰਦਰ ਸਾਹਿਬ ਨੂੰ।
ਜੀ।
ਕੀ ਇਹ ਕੋਈ ਇਹ ਜੋਗੇ ਦਾ ਕੇਂਦਰੀ ਸਥਾਨ ਆ? ਜਦੋਂ ਕਿ ਸਿੱਖ ਕੌਮ ਦਾ ਸਾਰੀ ਦੁਨੀਆ ਨੂੰ ਪਤਾ ਹੈ ਕਿ ਇਸ ਖਾਲਸੇ ਪੰਥ ਦੀਆਂ ਕਿਸੇ ਵੀ ਧਰਮ ਦੇ ਲੋਕਾਂ ਨਾਲ ਕੋਈ ਰਹੁ ਰੀਤਾਂ ਨਹੀਂ ਸਾਡੀਆਂ ਮਿਲਦੀਆਂ। ਸਿੱਖ ਕੌਮ ਵੱਖਰੀ ਆ, ਸਿੱਖ ਕੌਮ ਦਾ ਇਤਿਹਾਸ ਵੱਖਰਾ ਹੈ, ਸਿੱਖ ਕੌਮ ਦੀ ਨਸਲ ਹੀ ਵੱਖਰੀ ਆ।
ਜੀ। ਜੀ।
ਤੇ ਜਦੋਂ ਸਿੱਖ ਕੌਮ ਹੀ ਵੱਖਰੀ ਆ, ਅਸੀਂ ਹਿੰਦੂਆਂ ਦਾ ਹਿੱਸਾ ਨਹੀਂ, ਅੰਗ ਨਹੀਂ, ਸਾਡਾ ਹਿੰਦੂ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਫਿਰ ਹਿੰਦੂ ਧਰਮ ਦੇ ਰੀਤੀ ਰਿਵਾਜਾਂ ਨਾਲ, ਉਹਨਾਂ ਦੇ ਸਿਸਟਮ ਨਾਲ ਸਾਡਾ ਜਦੋਂ ਕੋਈ ਤਾਲੁਕਾਤ ਨਹੀਂ, ਉਹਨਾਂ ਦਾ ਫਰਜ਼ ਕੀ ਬਣਦਾ ਕਿ ਸਾਡੇ ਕੇਂਦਰੀ ਸਥਾਨ ਤੇ ਆਣ ਕੇ ਇਸ ਤਰ੍ਹਾਂ ਦਾ ਕਰਨ? ਇਹ ਕੀ ਗੱਲ ਕੋਈ, ਇਹ ਕੋਈ ਸੈਰਗਾਹ ਜਿੱਥੇ ਆਣ ਕੇ ਇਸ ਤਰ੍ਹਾਂ ਯੋਗਾ ਕਰਦੇ ਨੇ?
ਜੀ।
ਉਦੋਂ ਵੱਡੀ ਨਮੋਸ਼ੀ ਦੀ ਗੱਲ ਆ ਕਿ ਸਾਡੀ ਧਰਮ ਦੀ ਚੁਣੀ ਹੋਈ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਪ੍ਰਬੰਧਕ ਕੀ ਕਰਦੇ ਆ? ਸੁੱਤੇ ਆ ਨੌਜਵਾਨ ਪੰਜਾਬ ਦੇ ਵੀਰ ਜੀ, ਪੰਜਾਬ ਛੱਡ ਛੱਡ ਕੇ ਨੌਜਵਾਨ ਗੱਭਰੂ ਮੁੰਡੇ ਸਾਡੇ ਉਹ ਵਿਦੇਸ਼ਾਂ ਨੂੰ ਦੌੜੀ ਜਾ ਰਹੇ ਨੇ, ਤੁਰੇ ਜਾ ਰਹੇ ਨੇ ਵਿਦੇਸ਼ਾਂ ਵੱਲ ਨੂੰ।
ਜੀ।
ਇੱਥੇ ਕੋਈ ਜੌਬ ਨਹੀਂ, ਕੋਈ ਰੁਜ਼ਗਾਰ ਨਹੀਂ ਗਾ। ਤੇ ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸੁਰੱਖਿਅਤ ਲਈ ਕੀ ਸ਼੍ਰੋਮਣੀ ਕਮੇਟੀ ਕੋਲ ਇੰਨੀ ਟਾਸਕ ਫੋਰਸ, ਇੰਨੇ ਮੁਲਾਜ਼ਮ ਨੇ ਕਿ ਨੌਜਵਾਨ ਨਹੀਂ ਭਰਤੀ ਕੀਤੇ?
ਜੀ।
ਹੋਰ ਨੌਜਵਾਨ ਭਰਤੀ ਕਰ ਲੈਣ ਜੇ ਘਾਟਾ ਤੇ ਇੰਨਾ ਵੱਡਾ ਬਜਟ ਆ ਸਾਡਾ। ਖਾਲਸਾ ਪੰਥ ਇੰਨਾ ਚੜਾਵਾ ਚੜਾਉਂਦਾ ਹੈ, ਗੁਰੂ ਮਹਾਰਾਜ ਦਾ ਘਰ, ਇੰਨੀਆਂ ਸਿੱਖ ਕੌਮ ਭੇਟਾਵਾਂ ਚੜਾਉਂਦੀ ਆ, ਇੰਨੀ ਮਾਇਆ ਹੈ ਸਾਡੇ ਕੋਲੇ, ਕੀ ਅਸੀਂ ਕੋਈ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਪੂਰੇ ਦੇ ਵਿੱਚ ਕੋਈ ਨੌਜਵਾਨ ਮੁੰਡੇ 6-6 ਫੁੱਟ ਦੇ ਨੌਜਵਾਨ ਟਾਸਕ ਫੋਰਸ ਭਰਤੀ ਕਰਕੇ ਹਰ 10-10 ਫੁੱਟ ਤੇ 20-20 ਫੁੱਟ ਤੇ ਨੌਜਵਾਨ ਖਲੋਤੇ ਹੋਣ, ਸ਼ਸਤਰਧਾਰੀ ਹੋ ਕੇ, ਹਰ ਤਰ੍ਹਾਂ ਦਾ ਉਹਨਾਂ ਕੋਲ ਹਥਿਆਰ ਚਾਹੀਦਾ, ਵੈਪਨ ਚਾਹੀਦੇ ਨੇ ਵਧੀਆ।
ਜੀ।
ਕੋਈ ਗਲਤ ਅਨਸਰ ਆਣ ਕੇ ਕੱਲ ਨੂੰ ਕੋਈ ਸਰੋਵਰ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਸੁੱਟ ਸਕਦਾ ਹੈ, ਕੋਈ ਮਾੜੀਆਂ ਪਰਕਰਮਾਂ ਦੇ ਵਿੱਚ ਕੋਈ ਚੀਜ਼ ਸੁੱਟ ਕੇ ਜਾ ਸਕਦਾ ਹੈ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮਾਂ ਦੀ ਐਕਟਰ ਆਈ ਤੇ ਉਹ ਆਣ ਕੇ ਐਕਟਿੰਗ ਕਰਦੀ ਰਹੀ ਪਰਕਰਮਾਂ ਦੇ ਵਿੱਚ। ਇਹ ਸੁੱਤੇ ਆ ਟਾਸਕ ਫੋਰਸ ਵਾਲੇ? ਸੁੱਤਿਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਇੱਕ ਐਡਵੋਕੇਟ ਸੁਲਝੇ ਹੋਏ ਵਿਅਕਤੀ ਨੇ। ਕਿੱਥੇ ਹੈ ਬਾਦਲ ਪਰਿਵਾਰ ਅੱਜ? ਇਹ ਸਾਰਾ ਕੁਝ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਹੋ ਰਿਹਾ। ਇਹ ਦੁਨੀਆ ਨੂੰ ਦੱਸਣ ਵਾਸਤੇ, ਲੋਕਾਂ ਨੂੰ ਦੱਸਣ ਵਾਸਤੇ ਕਿ ਜਿਹੜਾ ਹਰਿਮੰਦਰ ਸਾਹਿਬ ਆ, ਇੱਥੇ ਹਿੰਦੂਤਵ, ਹਿੰਦੂ ਜਿਹੜਾ ਆ, ਉਹ ਆਪਦੀਆਂ ਇਹ ਇਸ ਤਰ੍ਹਾਂ ਦੇ ਆਣ ਕੇ ਡਰਾਮੇ ਕਰਕੇ ਦੁਨੀਆ ਨੂੰ ਦੱਸਦਾ ਕਿ ਅਸੀਂ ਹਰਿਮੰਦਰ ਸਾਹਿਬ ਸਿੱਖਾਂ ਦੇ ਕੇਂਦਰੀ ਸਥਾਨ ਦੇ ਵਿੱਚ ਵੀ ਯੋਗਾ ਕਰ ਆਏ ਆ।
ਭਾਈ ਸਾਹਿਬ ਜੀ, ਮੇਰਾ ਇੱਕ ਸਵਾਲ ਬਣਦਾ ਕਿ ਸਾਰੇ ਹਿੰਦੂਆਂ ਨੂੰ ਕਹਿ ਰਹੇ ਹੋ ਕਿ ਕਈ ਹਿੰਦੂ ਦੀ ਸ਼ਰਧਾ ਵੀ ਹੈ, ਭਾਵਨਾ ਵੀ ਹੈ ਸਿੱਖ ਧਰਮ ਦੇ ਪ੍ਰਤੀ ਜਾਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ, ਜਾਂ ਕੁਝ ਸ਼ਰਾਰਤੀ ਅਨਸਰ ਹਨ?
ਜਿਹੜੇ ਸ਼ਰਾਰਤੀ ਅਨਸਰ ਆ ਜੀ, ਜਿਨ੍ਹਾਂ ਨੂੰ ਅਸੀਂ, ਜਿਹਦੇ ਵਿੱਚ RSS ਸ਼ਰਾਰਤੀ ਅਨਸਰ ਆ, ਜਿਹਦੇ ਵਿੱਚ ਸ਼ਿਵ ਸੈਨਾ ਇੱਕ ਸ਼ਰਾਰਤੀ ਅਨਸਰ ਆ, ਜਿਹਦੇ ਵਿੱਚ BJP ਜਿਹੜਾ ਸ਼ਰਾਰਤੀ ਅਨਸਰ ਆ, ਕਾਂਗਰਸ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲੇ ਕੀਤੇ ਹੋਣ, ਜਿਨ੍ਹਾਂ ਲੋਕਾਂ ਨੇ ਹਰਿਮੰਦਰ ਸਾਹਿਬ ਤੇ ਹਮਲੇ ਦੇ ਜਸ਼ਨ ਮਨਾਏ ਹੋਣ, ਲੱਡੂ ਵੰਡੇ ਹੋਣ ਜਿਨ੍ਹਾਂ ਨੇ ਇਹ ਗੱਲ ਆਖੀ ਹੋਵੇ ਕਿ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਹਰਿਮੰਦਰ ਸਾਹਿਬ ਤੇ ਹਮਲਾ, ਉਹ ਲੋਕਾਂ ਦੀਆਂ ਹੀ ਇਹ ਸ਼ਰਾਰਤਾਂ ਨੇ।
ਜੀ,
ਮੈਂ ਸਾਰੇ ਹਿੰਦੂ ਭਾਈਚਾਰੇ ਨੂੰ ਨਹੀਂ ਕਹਿ ਰਿਹਾ, ਮੈਂ ਸ਼ਰਾਰਤੀ ਲੋਕਾਂ ਦੀ ਗੱਲ ਕਰਦਾ, ਹਿੰਦੂਤਵ ਦੀ ਗੱਲ ਕਰਦਾ।
ਜੀ ਹਾਂ, ਹਾਂ ਜੀ,
ਠੀਕ ਆ। ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਕਰਤਾ ਇੱਥੇ ਇਹ ਆਵਾਜ਼ ਆਉਂਦੀ ਆ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇੱਥੇ ਹਰ ਧਰਮ ਦੇ ਲਈ ਦਰਵਾਜ਼ੇ ਖੁੱਲੇ ਆ, ਪਰ ਇਹ ਨਹੀਂ ਕਿ ਕੋਈ ਹਰ ਧਰਮ ਦਾ ਬੰਦਾ ਆਣ ਕੇ ਇੱਥੇ ਜੋ ਮਰਜ਼ੀ ਕਰੀ ਜਾਵੇ।
ਜੀ।
ਉਹਦੇ ਵਾਸਤੇ ਪ੍ਰਸ਼ਾਦੇ ਲਈ ਦਰਵਾਜ਼ਾ ਖੁੱਲਾ ਹੈ, ਉਹਦੇ ਲਈ ਨੰਗਾ ਭੁੱਖੇ ਲਈ ਕੋਈ ਬਸਤਰ ਦੀ ਲੋੜ ਹੈ ਤੇ ਦਰਵਾਜ਼ਾ ਖੁੱਲਾ ਹੈ, ਕਿਸੇ ਨੂੰ ਮਾਇਆ ਦੀ ਲੋੜ ਹੈ ਦਰਵਾਜ਼ਾ ਖੁੱਲਾ ਹੈ, ਆਪਦੀ ਕੋਈ ਅਪੀਲ ਕਰ ਸਕਦਾ ਆਣ ਕੇ। ਜੇ ਉਹਦੇ ਨਾਲ ਕੋਈ ਧੱਕਾ ਵਧੀਕੀ ਹੁੰਦਾ ਗੁਰੂ ਰਾਮਦਾਸ ਦੇ ਘਰ ਆਣ ਕੇ ਖਾਲਸਾ ਪੰਥ ਨੂੰ ਆਣ ਕੇ ਅਰਜ਼ ਕਰ ਸਕਦਾ। ਪਰ ਇਹ ਨਹੀਂ ਕਿ ਕੋਈ ਸਾਡੇ ਕੇਂਦਰੀ ਸੰਸਥਾ, ਸਿੱਖ ਕੌਮ ਦੇ ਕੇਂਦਰੀ ਸਥਾਨ ਤੇ ਆਣ ਕੇ ਕੋਈ ਸ਼ਰਾਰਤੀ ਅਨਸਰ ਸ਼ਰਾਰਤ ਕਰਕੇ ਚਲਿਆ ਜਾਵੇ, ਸਾਨੂੰ ਇਸ ਤਰ੍ਹਾਂ ਚਿੜਾਉਂਦਾ ਹੋਵੇ ਕੋਈ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੋਵੇ ਜਿਸ ਨਾਲ, ਭਾਵੇਂ ਉੱਥੇ ਕਿ ਅੱਜ ਕਾਰਵਾਈ ਹੋ ਗਈ ਹੈ ਅੱਜ ਇੱਕ ਕਾਰਵਾਈ ਤਾਂ ਪਤਾ ਲੱਗਾ ਹੋਈ ਹੈ, ਸ਼੍ਰੋਮਣੀ ਕਮੇਟੀ ਵੱਲੋਂ ਇੱਕ ਰਿਪੋਰਟ ਦਰਜ ਕਰਾਈ ਗਈ, ਇੱਕ ਪਰਚਾ ਦਰਜ ਕਰਾਇਆ ਗਿਆ ਕਿ ਇਸ ਤਰ੍ਹਾਂ ਇਹ ਤਰ੍ਹਾਂ ਗੋਂਗਲੂਆਂ ਤੋਂ ਮਿੱਟੀ ਝਾੜੀ ਨਹੀਂ ਜਾਣੀ, ਇਸ ਤਰ੍ਹਾਂ ਖਹਿੜਾ ਨਹੀਂ ਛੁੱਟਣਾ।
ਜੀ, ਜੀ,
ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਪਸ਼ਚਾਤਾਪ ਕਰਨਾ ਪਊਗਾ ਔਰ ਸਿੱਖ ਕੌਮ ਨੂੰ ਇਹ ਗੱਲ ਦੱਸਣੀ ਪਊ, ਸ਼੍ਰੋਮਣੀ ਕਮੇਟੀ ਦੇ ਪੂਰੇ ਪ੍ਰਬੰਧ ਨੂੰ, ਕਿ ਇਹਨਾਂ ਦੀਆਂ ਨਲਾਇਕੀਆਂ ਦਾ ਕਾਰਨ ਇਹਨਾਂ ਦੇ ਢੀਠਪੁਣੇ ਦਾ ਕਾਰਨ ਇਹ ਜੋ ਕੁਛ ਅੱਜ ਇੱਥੇ ਸ਼ਰਾਰਤਾਂ ਹੁੰਦੀਆਂ, ਇਹਨਾਂ ਲੋਕਾਂ ਦੀਆਂ ਗਲਤੀਆਂ ਵੀ ਨੇ।
ਗੱਲ ਕਰੀਏ ਕਿ ਪਿਛਲੇ ਦਿਨਾਂ ਕੋਈ ਬਿਆਨ ਆਉਂਦਾ ਹੈ ਕਿ ਕੋਈ ਵੀ ਮੋਬਾਈਲ ਫੋਨ ਦੀ ਵਰਤੋਂ ਦਰਬਾਰ ਸਾਹਿਬ ਦੇ ਵਿੱਚ ਨਹੀਂ ਕਰੇਗਾ। ਉਸ ਟਾਈਮ ਗੱਲ ਕਰੀਏ ਐਸਜੀਪੀਸੀ ਕਿੱਥੇ ਸੀ ਜਾਂ ਟਾਸਕ ਫੋਰਸ ਕਿੱਥੇ ਸੀ? ਤੇ ਨਾਲੇ ਜਦੋਂ ਕੋਈ ਸਿੱਖ 328 ਸਰੂਪਾਂ ਦਾ ਹਿਸਾਬ ਮੰਗਦਾ ਹੈ ਤੇ ਉਦੋਂ ਇਹਨਾਂ ਤੇ ਸੁਣਨ ਦੇ ਵਿੱਚ ਆਉਂਦਾ ਹੈ ਕਿ ਟਾਸਕ ਫੋਰਸ ਵਾਂਗੂ ਡਾਂਗਾ ਵਰਤੀ ਪਾਈਏ ਜਾਂਦੇ ਨੇ, ਕਈ ਦੇ ਲੱਤਾਂ ਤੋੜੀ ਜਾਂਦੇ, ਪੱਗਾਂ ਵੀ ਖੋਲੀ ਜਾਂਦੀ ਹੈ। ਇਸ ਦੇ ਬਾਰੇ ਤੁਸੀਂ ਕੀ ਬੋਲੋਗੇ?
ਵੀਰ ਜੀ, ਸੁਣਨ ਚ ਨਹੀਂ ਆਉਂਦਾ। ਤੁਸੀਂ ਕਸ਼ਮੀਰ ਦੀ ਧਰਤੀ ਤੇ ਬਹੁਤ ਦੂਰ ਪੰਜਾਬ ਤੋਂ ਬੈਠੇ ਹੋ, ਤੁਹਾਡਾ ਧੰਨਵਾਦ ਆ ਤੁਸੀਂ ਮੈਨੂੰ ਲਾਈਨ ਤੇ ਲਿਆ ਹੈ।
ਹਾਂ ਹਾਂ ਜੀ ਜੀ ਜੀ
ਜਦੋਂ ਸਿੱਖ ਹੱਕ ਮੰਗਦਾ ਆਣ ਕੇ ਸ੍ਰੀ ਦਰਬਾਰ ਸਾਹਿਬ ਦੇ ਵਿੱਚੋਂ 358 ਸਰੂਪ ਮਹਾਰਾਜ ਸਾਹਿਬ ਦੇ ਇੱਥੋਂ ਗਾਇਬ ਹੋ ਗਏ।
ਜੀ
ਇੱਥੇ ਧਰਨਾ ਲੱਗਾ, ਸਤਿਕਾਰ ਕਮੇਟੀ ਦੇ ਸਿੰਘ, ਫੈਡਰੇਸ਼ਨ ਭਿੰਡਰਾਂਵਾਲਾ ਦੇ ਸਿੰਘ ਬੈਠੇ, ਹੋਰ ਸਾਰੇ ਸਿੰਘ ਬੈਠੇ ਸੀ। ਉਹਨਾਂ ਨੇ ਆਣ ਕੇ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਵੀ ਇੱਥੇ ਧਰਨੇ 'ਚ ਬਹਿੰਦੀਆਂ ਰਹੀਆਂ ਨੇ ਤੇ ਉਹਨਾਂ ਨੂੰ ਛੱਲੀਆਂ ਵਾਂਗੂ ਕੁੱਟਿਆ ਗਿਆ, ਧੂ ਧੂ ਕੇ ਕੇਸਾਂ ਤੋਂ ਫੜ ਕੇ ਡਾਂਗਾਂ ਨਾਲ ਕੁੱਟ ਕੇ ਲੈ ਗਈ। ਟਾਸਕ ਫੋਰਸ ਅੰਦਰ ਵਾੜ ਵਾੜ ਕੇ ਡਾਂਗਾਂ ਫੇਰਦੀ ਹੈ ਸਿੱਖਾਂ ਦੇ ਉੱਤੇ ਹੀ, ਕਿਉਂਕਿ ਉਹ ਹੱਕ ਮੰਗਦੇ, ਹਿਸਾਬ ਮੰਗਿਆ ਉਹਨਾਂ ਨੇ ਇਹਨਾਂ ਨੂੰ। ਜੇ ਘੱਲੂਘਾਰਾ ਜੂਨ 1984 ਦਾ ਇੱਥੇ ਘੱਲੂਘਾਰਾ ਦਿਵਸ ਮਨਾਇਆ ਜਾਂਦਾ ਤੇ ਇੱਥੇ ਪੰਜਾਬ ਪੁਲਿਸ ਵਰਦੀਧਾਰੀ ਜਿਹੜੀ ਲਿਆ ਕੇ ਸਿਵਲ ਵਰਦੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਸਾਰਾ ਕੰਪਲੈਕਸ ਦੇ ਵਿੱਚ ਬਿਠਾ ਦਿੰਦਾ ਜਾਂਦਾ।
ਜੀ।
ਇੱਥੇ ਟਾਸਕ ਫੋਰਸ ਦੇ ਲਿਆ ਕੇ ਹਜ਼ਾਰਾਂ ਬੰਦੇ ਬਿਠਾ ਦਿੱਤੇ ਜਾਂਦੇ ਆ ਪਰਿਕਰਮਾ ਦੇ ਵਿੱਚ ਵੀ, ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਵੀ।
ਜੀ।
ਚਾਰ ਚੁਫੇਰੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਿੰਨੀਆਂ ਪਰਿਕਰਮਾ ਵਿੱਚ ਕੋਈ ਸਿੱਖ ਹਰਿਮੰਦਰ ਸਾਹਿਬ ਮੱਥਾ ਨਾ ਟੇਕ ਸਕੇ, ਕੋਈ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਨਾ ਟੇਕ ਸਕੇ, ਕੋਈ ਅੰਦਰ ਬੈਠ ਨਾ ਸਕੇ, ਕੋਈ ਖਾਲਿਸਤਾਨ ਦਾ ਆਪਦੀ ਭਾਵਨਾਵਾਂ ਦਾ ਨਾਅਰੇ ਦਾ ਪ੍ਰਗਟਾਵਾ ਨਾ ਕਰ ਸਕੇ।
ਜੀ।
ਇੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਰਦੇ ਮੁਜਾਹਿਦ ਜੂਝੇ ਨੇ ਇਸ ਸਥਾਨ ਤੇ, ਇਸ ਕੇਂਦਰੀ ਸਥਾਨ ਦੀ ਰੱਖਿਆ ਲਈ, ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਆਜ਼ਮਤ ਲਈ ਉਹਨਾਂ ਨੇ ਜੂਝ ਕੇ ਜਰਨੈਲਾਂ ਵਾਲਾ ਜਿਹੜਾ ਮੂੰਹ ਤੋੜ ਜਵਾਬ ਦਿੱਤਾ। ਬਾਬਾ ਦੀਪ ਸਿੰਘ ਜੀ ਦੇ ਨਕਸ਼ੇ ਕਦਮਾਂ ਤੇ ਚੱਲਦੇ ਆ। ਇੱਥੇ 20ਵੀਂ ਸਦੀ ਦੇ ਮਹਾਨ ਸਿੱਖ ਸ਼ਹੀਦ ਸਿੱਖ ਜਰਨੈਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ ਜੂਝ ਕੇ ਸ਼ਹੀਦ ਹੋਏ। ਇੱਥੇ ਜਨਰਲ ਸ਼ਬੇਗ ਸਿੰਘ ਜੂਝੇ ਨੇ, ਇੱਥੇ ਬਾਬਾ ਠਾਰਾ ਸਿੰਘ ਜੈਦਾਰ ਸੁਜਾਨ ਸਿੰਘ ਮਨਾਵਾ, ਇੱਥੇ ਕਿੰਨੇ ਸੈਂਕੜੇ ਸੂਰਬੀਰ ਯੋਧਿਆਂ ਨੇ ਜੂਝ ਕੇ ਸ਼ਹਾਦਤਾਂ ਪਾਈਆਂ ਨੇ।
ਜੀ
ਸਾਡਾ ਸ਼ਹੀਦੀਆਂ ਦਾ ਘੱਲੂਘਾਰਾ ਦਿਵਸ ਆ, 40 ਸਾਲਾਂ ਵਰ੍ਹੇਗੰਢ ਮਨਾਈ ਅਸੀਂ, ਦੁਖਾਂਤ ਦਾ ਦਿਨ ਹੁੰਦਾ ਸਾਡਾ। ਇਹ ਸਾਨੂੰ 6 ਜੂਨ ਤੇ ਅੰਦਰ ਨਹੀਂ ਵਏ। ਤੇ ਜਦੋਂ ਬਾਦਲਾਂ ਦੀ ਇੱਥੇ ਸਰਕਾਰ ਸੀ, ਇਹ ਤਾਂ ਸਿੱਖਾਂ ਨੂੰ ਕੇਸਾਂ ਤੋਂ ਫੜ ਫੜ ਕੁੱਟਦੇ ਰਹੇ ਸ਼੍ਰੋਮਣੀ ਕਮੇਟੀ ਵਾਲੇ ਸਾਡੇ ਸਾਹਮਣੇ, ਇਹ ਦਸਤਾਰਾਂ ਉਤਾਰਦੇ ਰਹੇ ਨੇ, ਇਹ ਹੱਥਾਂ ਚੋਂ ਨੌਜਵਾਨਾਂ ਦੇ ਕਿਰਪਾਨਾਂ ਖੋਹਦੇ ਰਹੇ ਨੇ।
ਜੀ। ਜੀ।
ਜੋ ਆਰਐਸਐਸ, ਜੋ ਬੀਜੇਪੀ ਕਹਿੰਦੀ ਹੈ, ਬਾਦਲ ਪਰਿਵਾਰ ਉਹ ਕਰਦਾ, ਤੇ ਜੋ ਬਾਦਲ ਪਰਿਵਾਰ ਕਹਿੰਦਾ ਉਹ ਹੁਕਮ ਸ਼੍ਰੋਮਣੀ ਕਮੇਟੀ ਤੇ ਲਾਗੂ ਹੁੰਦਾ ਚੱਲਦਾ।
ਜੀ।
ਸਾਰਾ ਕੁਝ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਚੱਲਦਾ। ਬਿਲਕੁਲ ਇਹ ਦੋਸ਼ੀ ਨੇ ਔਰ ਜ਼ਿੰਮੇਵਾਰ ਨੇ। ਇੱਥੇ ਇਹ ਗੱਲ ਮੈਂ ਇੱਕ ਹੋਰ ਪੁੱਛਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਕੀ ਇਹਨਾਂ ਵੱਲੋਂ ਥਾਪੇ ਹੋਏ ਜਥੇਦਾਰ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ, ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੋਈ ਇੱਕ ਵੀ ਲੈਟਰ ਲਿਖ ਕੇ ਇਹਨਾਂ ਨੇ ਭਾਰਤ ਦੇ ਚੋਣ ਕਮਿਸ਼ਨਰ ਤੋਂ ਇਹ ਮੰਗ ਕੀਤੀ ਹੈ ਕਿ 6 ਜੂਨ ਦਾ ਸਾਡਾ ਇਤਿਹਾਸ ਦਾ ਦਿਨ ਆ, ਬਹੁਤ ਵੱਡਾ ਸਾਡਾ ਘੱਲੂਘਾਰਾ ਵਾਪਰਿਆ ਇਸ ਦਿਨ ਦੇ ਉੱਤੇ, ਸਾਡੇ ਨਾਲ ਬਹੁਤ ਵੱਡਾ ਹਮਲਾ ਹੋਇਆ, ਸਿੱਖ ਨਸਲਕੁਸ਼ੀ ਹੋਈ ਹੈ ਉਸ ਦਿਨ, ਤੇ ਸਾਡੇ ਇਸ ਦਿਨ ਦੇ ਉੱਤੇ ਜਿਹੜੀ ਹੈ ਕਿ ਉੱਥੇ ਇਲੈਕਸ਼ਨ ਨਾ ਕਰਾਈ ਜਾਵੇ।
ਜੀ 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 ਜੀ
ਪੰਜਾਬ ਦੇ ਵਿੱਚ ਗਿਣ ਮਿੱਥ ਕੇ 1 ਜੂਨ ਤੋਂ ਲੈ ਕੇ 4 ਜੂਨ ਤੱਕ ਵੋਟਾਂ ਪਵਾਈਆਂ ਗਈਆਂ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕੋਈ ਵੱਡਾ ਰੋਸ ਮਾਰਚ ਨਾ ਆ ਜਾਵੇ, ਕੋਈ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ਹੀਦਾਂ ਦਾ ਮਾਰਚ ਨਾ ਆ ਜਾਵੇ, ਕੋਈ ਪੰਜਾਬ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕੋਈ ਵੱਡਾ ਮਾਰਚ ਨਾ ਆ ਜਾਵੇ, ਕੋਈ ਰੋਡੇ ਪਿੰਡ ਸੰਤ ਜਰਨੈਲ ਸਿੰਘ ਦੇ ਜਨਮ ਸਥਾਨ ਤੋਂ ਸ਼ਹੀਦ ਭਾਈ ਅਮਰੀਕ ਸਿੰਘ ਜੀ ਦਾ ਜਨਮ ਸਥਾਨ ਪਿੰਡ ਭੂਰਾ ਕੋਨਾ ਤੋਂ ਕੋਈ ਵੱਡਾ ਖਾਲਸਾ ਮਾਰਚ ਨਾ ਆ ਜਾਵੇ।
ਜੀ ਜੀ ਜੀ
ਸਰਕਾਰਾਂ ਨੂੰ, ਹਕੂਮਤਾਂ ਨੂੰ ਡਰ ਸੀ। ਇਹਨਾਂ ਨੇ ਇਸ ਤਹਿਤ ਇਸ ਦਿਨ ਦੇ ਉੱਤੇ 1 ਜੂਨ ਤੋਂ ਲੈ ਕੇ 4 ਜੂਨ ਤੱਕ ਪੰਜਾਬ ਨੂੰ ਇਲੈਕਸ਼ਨ ਦੇ ਵਿੱਚ ਇੱਕ ਘੇਰ ਕੇ ਰੱਖਿਆ, ਬਿਜੀ ਰੱਖਿਆ ਵੀ ਲੋਕ ਇਸ ਬੰਨੇ ਜੁੜ ਜਾਣ ਤੇ ਉਧਰ ਕਿਸੇ ਦਾ ਧਿਆਨ ਨਾ ਜਾਵੇ। ਪਰ ਜਿਹੜੇ ਸ਼ਹੀਦਾਂ ਦੀ ਸੋਚ ਦੇ ਵਾਰਸ, ਜਿਹੜੇ ਸ਼ਹੀਦਾਂ ਦੇ ਵਾਰਸ, ਜਿਹੜੇ ਸ਼ਹੀਦਾਂ ਦੇ ਡੁੱਲੇ ਹੋਏ ਪਵਿੱਤਰ ਖੂਨ ਨੂੰ ਸਜਦਾ ਕਰਨ ਵਾਲੇ ਸੀ, ਉਹ ਜੁਝਾਰੂ ਉੱਥੇ ਨਤਮਸਤਕ ਹੋਣ ਲਈ ਸਜਦਾ ਕਰਨ ਆਏ ਸੀ। ਪਰ ਇਹਨਾਂ ਨਾਕਾਮ ਕੋਸ਼ਿਸ਼ਾਂ, ਇਹਨਾਂ ਨੇ ਚਾਲਾਂ ਚੱਲੀਆਂ ਜਿਹੜੀਆਂ ਕੀਤੀਆਂ ਕਿ ਸਿੱਖ ਕੌਮ ਉੱਥੇ ਉਸ ਦਿਨ ਦੇ ਉੱਤੇ ਕੋਈ ਵੱਡੇ ਪ੍ਰੋਗਰਾਮ ਨਾ ਉਲੀਕ ਸਕੇ। ਇੱਕ ਬੜੀ ਵੱਡੀ ਗਨੀਮਤੀ ਸਾਜ਼ਿਸ਼ ਸੀ।
ਜੀ
ਕਰਕੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੋਈ ਲੈਟਰ ਲਿਖ ਕੇ ਮੰਗ ਕੀਤੀ ਕਿ ਇਸ ਦਿਨ ਤੇ ਸਾਡੇ ਦਿਨ ਤੇ ਪੰਜਾਬ ਵਿੱਚ ਇਲੈਕਸ਼ਨ ਨਾ ਕਰਾਈ ਜਾਵੇ?
ਜੀ। ਵੀਰ ਜੀ, ਗੱਲ ਕਰਦੇ ਹਾਂ, ਇੱਕ ਪਾਸੇ ਸਿੱਖ ਜਥੇਬੰਦੀਆਂ ਦਾ ਬਿਆਨ ਆਉਂਦਾ ਹੈ ਕਿ ਸਿੱਖਾਂ ਦਾ ਯੋਗਾ ਦੇ ਨਾਲ ਕੋਈ ਸੰਬੰਧ ਨਹੀਂ ਹੈ ਤੇ ਸਾਡੇ ਗੱਤਕਾ ਦਿਵਸ ਹੈ, ਕੀ ਸ਼੍ਰੋਮਣੀ ਮਤਲਬ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਜੇ ਗੁਰਦੁਆਰੇ ਆਉਂਦੇ ਨੇ, ਕੀ ਉਹਨਾਂ ਨੇ ਉੱਥੇ ਗੱਤਕਾ ਟੀਮਾਂ ਦਾ ਪ੍ਰਬੰਧ ਕੀਤਾ ਸੀ?
ਬਿਲਕੁਲ ਨਹੀਂ ਜੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਵੇਖੋ ਮੈਂ ਉਸ ਪਾਰਟੀ ਨਾਲ ਆ, ਅੱਜ ਉਸ ਪਾਰਟੀ 'ਚ ਮੈਂ ਅਹੁਦੇਦਾਰ ਹਾਂ ਸਰਦਾਰ ਮਾਨ ਸਾਹਿਬ ਨਾਲ।
ਜੀ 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 ਜੀ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿੰਘਾਂ ਨੇ 21 ਜੂਨ ਨੂੰ, ਠੀਕ ਹੈ ਜੀ, ਅਸੀਂ ਸਾਰੇ ਥਾਵਾਂ ਦੇ ਉੱਤੇ ਜਾ ਕੇ ਅਸੀਂ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਵਧੀਆ ਜਗ੍ਹਾ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਗੱਤਕਾ ਦਿਵਸ ਮਨਾਇਆ।
ਹਾਂਜੀ
ਔਰ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਯੋਗਾ, ਇਹਨਾਂ ਦੇ ਯੋਗੇ ਦੇ ਮੁਕਾਬਲੇ ਅਸੀਂ ਗੱਤਕਾ ਦਿਵਸ ਮਨਾਉਂਦੇ ਆ।
ਜੀ ਜੀ
ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸੇ ਕਿ SGPC ਦੇ ਪ੍ਰਬੰਧ ਅਧੀਨ ਚੱਲੇ ਗੁਰਦੁਆਰੇ ਸਾਹਿਬਾਂ ਦੇ ਵਿੱਚ ਕਦੀ ਗੱਤਕੇ ਦੇ ਕੈਂਪ ਲੱਗੇ ਆ? ਕਦੀ ਇਹਨਾਂ ਦੇ SGPC ਚੁਣੇ ਹੋਏ ਮੈਂਬਰਾਂ ਨੇ ਕਦੀ ਪਿੰਡਾਂ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ, ਕਦੀ ਗੱਤਕੇ ਦੀਆਂ, ਸਿੱਖ ਚੜ੍ਹਦੀ ਕਲਾ ਦਾ ਪ੍ਰਤੀਕ, ਸਿੱਖ ਸ਼ਸਤਰ ਵਿੱਦਿਆ ਦਾ ਪ੍ਰਤੀਕ ਆ ਗੱਤਕਾ ਜਿਹੜਾ ਸਾਡਾ, ਕੀ ਇਹਨਾਂ ਨੇ ਕਦੀ ਟ੍ਰੇਨਿੰਗ ਕੈਂਪ ਲਾਏ ਆ? ਕਿੱਥੇ ਲਾਉਂਦੀ ਸ਼੍ਰੋਮਣੀ ਕਮੇਟੀ ਦੱਸੇ?
ਜੀ
ਕੋਈ ਇਹ ਕਿਸੇ ਮਦਦ ਦਿੰਦੇ ਆ ਨੌਜਵਾਨਾਂ ਨੂੰ ਗੱਤਕਾ ਖੇਡਣ ਵਾਲਿਆਂ ਨੂੰ?
ਜੀ
ਕੀ ਇਹਨਾਂ ਨੇ 21 ਜੂਨ ਨੂੰ ਸਾਨੂੰ ਕੋਈ ਜਗ੍ਹਾ ਦਿੱਤੀ ਹੈ SGPC ਨੇ ਵੀ ਗੱਤਕਾ ਖੇਡਣ ਨੂੰ? ਇਹ ਬਿਲਕੁਲ ਨਹੀਂ। ਜੋ BJP, ਜੋ RSS ਕਰਦੀ ਆ, ਇਹਨਾਂ ਨੂੰ ਉਹ ਠੀਕ ਲੱਗਦਾ। ਤੇ ਜੇ ਅਸੀਂ ਉੱਥੇ ਮੰਗ ਕਰਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਸਿੱਖ ਜਥੇਬੰਦੀਆਂ ਜਾ ਕੇ ਜਾਂ ਨੌਜਵਾਨ ਮੰਗ ਕਰਦੇ ਕਿ ਇੱਥੇ ਸਾਨੂੰ ਗੱਤਕਾ ਖੇਡਣ ਦਿੱਤਾ ਜਾਵੇ, ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਉੱਥੇ ਕੁੱਟਿਆ ਤਾਂ ਜਾ ਸਕਦਾ ਸੀ ਤੇ ਉੱਥੋਂ ਭਜਾਇਆ ਜਾ ਸਕਦਾ ਸੀ, ਪਰ ਗੱਤਕਾ ਨਹੀਂ ਖੇਡ ਸਕਦੇ।
ਜੀ
ਉਦੋਂ ਉਸੇ ਵੇਲੇ ਟਾਸਕ ਫੋਰਸ ਇਹਨਾਂ ਸੱਦ ਲੈਣੀ ਸੀ, ਉਸੇ ਵੇਲੇ ਪੁਲਿਸ ਸੱਦ ਲੈਣੀ ਸੀ। ਪਰ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇੱਥੇ ਕੋਈ ਆਣ ਕੇ ਇੱਕ ਜਿਹੜੀ ਹੈਗੀ ਆ ਉਹ ਇੱਕ ਡਿਜ਼ਾਈਨਰ ਆ ਤੇ ਉਹ ਆਈ ਇੱਥੇ ਤੇ ਉਹਨੇ ਆਣ ਕੇ ਸਾਰਾ ਕੁਝ ਕਰ ਲਿਆ, ਉਹਨੇ ਆਪਦੀਆਂ ਫੋਟੋਆਂ ਵੀ ਖਿੱਚੀਆਂ, WhatsApp ਤੇ ਵੀ ਪਾਤੀਆਂ ਨੇ।
ਜੀ,
ਇਹ ਸੁੱਤੇ ਸੀ ਉਦੋਂ ਇਹਨਾਂ ਦੇ ਉਦੋਂ ਜਾਗ ਖੁੱਲਦੀ ਆ।
ਜੀ?
ਇਹ ਤਾਂ ਜਦੋਂ ਸਿੱਖ ਆਉਂਦੇ ਨੇ ਇੱਥੇ, ਜਦੋਂ ਇੱਥੇ ਸਿੱਖ ਆਪਦਾ ਹੱਕ ਮੰਗਦੇ ਨੇ, ਉਦੋਂ ਜਦੋਂ ਸਿੱਖ ਨੌਜਵਾਨ ਇੱਥੇ ਖਾਲਿਸਤਾਨ ਦੇ ਨਾਅਰੇ ਮਾਰਦੇ ਨੇ, ਟਾਸਕ ਫੋਰਸ ਉਦੋਂ ਸੱਦੀ ਜਾਂਦੀ ਆ ਸਿੱਖਾਂ ਦੀਆਂ ਦਸਤਾਰਾਂ ਲਾਹੁਣ ਲਈ, ਉਤਾਰਨ ਲਈ। ਤੇ ਜਦੋਂ ਇਹਨਾਂ ਨੂੰ ਇੱਥੋਂ ਹੱਕ ਮੰਗਣ ਲਈ ਉਦੋਂ ਟਾਸਕ ਫੋਰਸ ਸੱਦਦੇ ਨੇ ਉਸ ਤਰ੍ਹਾਂ, ਵਰਨਾ ਇਹਨਾਂ ਨੂੰ ਕੋਈ ਟਾਸਕ ਫੋਰਸ ਨਹੀਂ ਦਿਸਦੀ। ਜੇ ਸਿੱਖ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਿਛਲੇ ਦਿਨੀ ਭਾਈ ਅਜੀਤ ਸਿੰਘ ਦਮਦਮੀ ਟਕਸਾਲ ਦੇ ਨੇ, ਉਹਨਾਂ ਨੇ ਹਰਮੰਦਰ ਸਾਹਿਬ ਦੇ ਅੰਦਰ ਅਰਦਾਸ ਤੋਂ ਬਾਅਦ ਜੈਕਾਰਾ ਛੱਡਤਾ, ਉਹਨੂੰ ਫੜ ਕੇ ਬਾਹਾਂ ਤੋਂ ਧੂਹ ਕੇ ਜਾ ਕੇ 50 ਨੰਬਰ ਕਮਰੇ ਦੇ ਵਿੱਚ ਐਸਜੀਪੀਸੀ ਵਾਲਿਆਂ ਨੇ ਬੰਦ ਕਰ ਦਿੱਤਾ।
ਜੀ
ਇਹਨਾਂ ਦਾ ਇੱਕ ਸਿੰਘ ਸਾਹਿਬ ਆਇਆ, ਕਹਿੰਦਾ ਇੱਥੇ ਪੁਲਿਸ ਬੁਲਾਓ, ਪੁਲਿਸ ਬੁਲਾਈ ਗਈ, ਕਹਿੰਦੇ ਪਰਚਾ ਕਰਨਾ। ਉਦੋਂ ਇਹਨਾਂ ਨੂੰ ਸਭ ਕੁਝ ਦੱਸ ਪੈਂਦਾ। ਤੇ ਜੇ ਕੋਈ ਹੋਰ ਬੰਦਾ ਆ ਜਾਵੇ ਤੇ ਫੇਰ ਇਹਨਾਂ ਵਾਸਤੇ ਕੋਈ ਟਾਸਕ ਫੋਰਸ ਨਹੀਂ, ਫੇਰ ਕੋਈ ਨਹੀਂ। ਗੱਲ ਸਿੱਖਾਂ ਵਾਸਤੇ ਆ, ਤੇ ਸਿੱਖਾਂ ਵਾਸਤੇ ਤਾਂ ਹੈ ਕਿ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ, ਇਹਨਾਂ ਨੂੰ ਆਜ਼ਾਦੀ ਪਸੰਦ ਨਹੀਂ, ਪ੍ਰਵਾਨ ਨਹੀਂ, ਕਿਉਂਕਿ ਆਰਐਸਐਸ ਦੇ ਏਜੰਡੇ ਚੱਲਦੇ ਨੇ।
ਜੀ। ਐਸਜੀਪੀਸੀ ਇਤਨੀ ਲਾਚਾਰ ਕਿਉਂ ਹੋ ਗਈ ਹੈ? ਜਿਹੜੀ ਕੌਮ ਕਿਸੇ ਵੇਲੇ ਨਾਰਦ ਤੇ ਅਬਦਾਲੀ ਨੂੰ ਰੋਕਦੀ ਸੀ, ਅੱਜ ਕਿੱਥੇ ਖੜੀ ਹੈ? ਇਸ ਦਾ ਜ਼ਿੰਮੇਵਾਰ ਕੌਣ ਹੈ?
ਵੀਰ ਜੀ, ਇਹਦੇ ਜ਼ਿੰਮੇਵਾਰ ਅਸੀਂ ਖੁਦ ਹਾਂ।
ਜੀ।
ਮੈਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੋ ਸਕਦਾ ਕਿ ਸਾਨੂੰ ਅੱਜ ਤੱਕ ਅਸੀਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਨੂੰ ਕੌਮ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਾਇਆ ਸਰਬੱਤ ਖਾਲਸਾ ਕਰਕੇ, ਕਿ ਅਸੀਂ ਸਾਰੀਆਂ ਪੰਥਕ ਜਥੇਬੰਦੀਆਂ ਹੰਬਲਾ ਮਾਰੀਏ, ਸਭ ਕੁਝ ਕਰੀਏ, ਪਰ ਉਹਦੇ ਚ ਕਰ ਕੀ ਸਕਦੇ ਆ ਕਿ ਜਦੋਂ ਇੱਕ ਸਿਸਟਮ ਦੇ ਤਹਿਤ ਇੱਕ ਚੁਣੀ ਹੋਈ ਸੰਸਥਾ ਜਿਹੜੀ ਆ ਕਿ ਵੋਟਾਂ ਦੇ ਨਾਲ ਜਿਹੜਾ ਸਿਸਟਮ ਚੱਲਦਾ ਬਣਦਾ ਜੋ ਪ੍ਰੋਟੋਕਾਲ ਬਣਿਆ ਹੋਇਆ, ਉਹਦੇ ਮੁਤਾਬਕ ਜਦੋਂ ਇਲੈਕਸ਼ਨ ਹੀ ਨਹੀਂ ਉਹਨਾਂ ਨੇ ਕਰਾਉਣੀ ਤੇ ਅਸੀਂ ਕੀ ਕਰਾਂਗੇ?
ਜੀ ਜੀ, ਜੀ
ਨਾ ਤਾਂ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਲਿਆ ਕੇ ਅਕਾਲ ਤਖਤ ਸਾਹਿਬ ਤੇ ਬਿਠਾ ਸਕਦੇ, ਕੋਈ ਸਾਡੇ ਕੋਲ ਸੱਤਾ ਨਹੀਂ ਗੀ।
ਜੀ।
ਨਾ ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਇਸ ਤਰ੍ਹਾਂ ਜਾ ਸਕਦੇ ਹਾਂ ਕਿਉਂਕਿ ਸਾਡੇ ਕੋਲ ਐਸਜੀਪੀਸੀ ਦਾ ਪ੍ਰਬੰਧ ਨਹੀਂ।
ਜੀ।
ਇਹ ਜੋ ਆਰਐਸਐਸ ਨੂੰ ਚੰਗਾ ਲੱਗਦਾ ਉਹ ਤਾਂ ਇਲੈਕਸ਼ਨ ਹੀ ਨਹੀਂ ਕਰਾਉਂਦੇ। ਕੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦੱਸੇ, ਇਹਨਾਂ ਦਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਦੱਸੇ, ਇਹਨਾਂ ਦਾ ਅਕਾਲੀ ਦਲ ਦਾ ਪ੍ਰਧਾਨ ਦੱਸੇ ਕਿ ਇਹਨਾਂ ਨੇ ਭਾਰਤ ਦੇ ਚੋਣ ਕਮਿਸ਼ਨਰ ਕੋਲ ਕਦੀ ਲੈਟਰ ਲਿਖ ਕੇ ਕਦੀ ਮੰਗ ਕੀਤੀ ਹੈ ਕਿ ਐਸਜੀਪੀਸੀ ਦੀਆਂ ਇਲੈਕਸ਼ਨਾਂ ਕਰਾਈਆਂ ਜਾਣ ਛੇਤੀ ਤੋਂ ਛੇਤੀ?
ਜੀ।
14-14 ਸਾਲ ਬੀਤ ਗਏ, ਅਜੇ ਤੱਕ ਐਸਜੀਪੀਸੀ ਦੀ ਇਲੈਕਸ਼ਨ ਨਹੀਂ ਹੋਈ।
ਜੀ।
ਇੱਥੇ ਕਾਰਨ ਆ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਖਾਲਸਾ ਦੇ ਜਿਹੜੇ ਵਾਰਸ ਨੇ, ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਹੀਂ ਵੜਨ ਦੇਣਾ ਉਹਨਾਂ ਨੇ।
ਜੀ।
ਉਹਨਾਂ ਦਾ ਇੱਕ ਮਿਥਿਆ ਹੋਇਆ ਏਜੰਡਾ। ਅਸੀਂ ਵੀਰ ਜੀ ਕੀ ਕਰਾਂਗੇ ਦੱਸੋ? ਇੱਥੇ ਇਲੈਕਸ਼ਨ ਹੋਣੀ ਚਾਹੀਦੀ ਹੈ, ਇਲੈਕਸ਼ਨ ਹੋਵੇ, ਚੰਗੇ ਗੁਰਸਿੱਖਾਂ ਦੇ ਹੱਥ ਵਧੀਆ ਪ੍ਰਬੰਧ ਆਵੇ, ਸਭ ਕੁਝ ਠੀਕ ਹੋ ਜਾਊਗਾ। ਆਖਿਓ ਕੋਈ ਯੋਗਾ ਕਰਕੇ ਵਿਖਾਵੇ ਖਾਂ ਅੰਦਰ, ਕੋਈ ਫਿਲਮ ਬਣਾ ਕੇ ਕੋਈ ਆਣ ਕੇ ਵਿਖਾ ਕੇ ਵਿਖਾਵੇ ਖਾਂ ਅੰਦਰ ਲੰਘ ਕੇ ਪਰਿਕਰਮਾ ਇਸ ਤਰ੍ਹਾਂ।
ਜੀ ਜੀ।
ਕੋਈ ਗੱਲ ਆ ਕੋਈ? ਅਸੀਂ ਉਹੀ ਆ ਜਿਹੜੇ ਅਬਦਾਲੀਆਂ ਨੂੰ ਡੱਕਦੇ ਰਹੇ। ਤੁਹਾਡੀ ਗੱਲ ਦਾ ਮੈਂ ਜਵਾਬ ਦੇਣਾ ਹੈ, ਅਸੀਂ ਉਹੀ ਆ ਜਿਨ੍ਹਾਂ ਨੇ ਮੱਸੇ ਰੰਗੜਾ ਦੇ ਸਿਰ ਵੱਢ ਕੇ ਖੜੇ ਨੇ। ਇੱਥੇ ਸੁੱਖਾ ਸਿੰਘ, ਮਹਿਤਾਬ ਸਿੰਘ ਸਦਾ ਜੰਮਦੇ ਰਹਿਣਗੇ।
ਜੀ
ਇੱਥੇ ਸੁੱਖਾ ਸਿੰਘ, ਬੇਅੰਤ ਸਿੰਘ, ਮਹਿਤਾਬ ਸਿੰਘ ਦੇ ਵਾਰਸ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਭਾਈ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਸਦਾ ਜੰਮਦੇ ਰਹਿਣਗੇ।
ਜੀ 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 ਜੀ।
ਇਹ ਕੋਈ ਮਤਾ ਖਿਆਲ ਕਰੇ ਹਰਿਮੰਦਰ ਸਾਹਿਬ ਲਵਾਰਸ ਆ ਜਾਂ ਸਿੱਖ ਕੌਮ ਇਹਦੇ ਵੱਲ ਸਿੱਖ ਕੌਮ ਦਾ ਖਿਆਲ ਨਹੀਂਗਾ ਹੈ ਆ, ਪਰ ਅੱਜ ਫੇਰ ਮੱਸੇ ਰੰਗੜਾਂ ਦੇ ਅਬਦਾਲੀਆਂ ਦਾ ਕਬਜ਼ਾ ਹੈ, ਇਹਨੂੰ ਤੋੜਨ ਦੀ ਲੋੜ ਆ। ਸਿੱਖ ਕੌਮ ਨੂੰ ਇਕੱਠਿਆਂ ਹੋਣਾ ਪਊ, ਹੰਭਲਾ ਮਾਰਨਾ ਪਊਗਾ ਵੀਰ ਜੀ।
ਤੁਹਾਡੇ ਕੀ ਵਿਚਾਰ ਹੈ, ਸਿੱਖ ਕੌਮ ਇਕੱਠੀ ਕਿਉਂ ਨਹੀਂ ਹੁੰਦੀ, ਕਿੱਦਾਂ ਹੋ ਸਕਦੀ ਹੈ ਇਕੱਠੀ? ਇਹ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਿੱਖ ਪੰਥ ਨੂੰ?
ਇੱਥੇ ਤਾਂ ਵੇਖੋ ਜੀ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋਈਆਂ ਨੇ ਤੇ ਇਹਨਾਂ ਦੀਆਂ ਸਰਕਾਰਾਂ ਸੀ, ਇਹਨਾਂ ਜੇ ਬੇਅਦਬੀਆਂ ਦਾ ਇਨਸਾਫ ਮੰਗਦੇ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਸਿੰਘ ਸ਼ਹੀਦ ਕਰਤੇ, ਲਾਠੀ ਚਾਰਜ ਕਰ ਦਿੱਤਾ, ਫੜ ਕੇ ਸਿੰਘਾਂ ਤੇ ਪਰਚੇ ਪਾਤੇ।
ਜੀ। ਜੀ।
ਸਰਕਾਰਾਂ ਤੇ ਤਾਂ ਹਕੂਮਤਾਂ ਦੀਆਂ। ਪੰਥ ਇਕੱਠਾ ਹੋਊਗਾ, ਕੋਈ ਵੇਵ ਬਣੇਗੀ, ਸਾਰਾ ਕੁਝ ਹੋਏਗਾ। ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਨਹੀਂ ਹੋ ਜਾਂਦੀ, ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਸਿੱਖ ਕੌਮ ਕੋਲ ਕੋਈ ਤਾਕਤ ਨਹੀਂ ਕਿ ਅਸੀਂ ਆਪਣਾ ਕੋਈ ਪ੍ਰਬੰਧ ਕਰ ਸਕੀਏ।
ਜੀ।
ਇਹਦਾ ਕਾਰਨ ਇਹ ਹੈ ਜੀ, ਸਾਡੇ ਕੋਲ ਤੇ ਸਾਡੇ ਹੱਥਾਂ 'ਚ ਤਾਕਤ ਤਾਂ ਆਊਗੀ ਨਾ ਜੇ ਅਸੀਂ ਇੱਥੇ ਪ੍ਰਬੰਧ ਸੰਭਾਲਾਂਗੇ। ਪ੍ਰਬੰਧ ਤਾਂ ਆਊਗਾ ਜੇ ਇਲੈਕਸ਼ਨ ਹੋਊਗੀ, ਤੇ ਇਲੈਕਸ਼ਨ ਉਹ ਹੋਣ ਨਹੀਂ ਦੇਣੀਆਂ ਸਰਕਾਰਾਂ।
ਜੀ ਜੀ ਜੀ।
ਆਹ ਕਾਰਨ ਆ ਜੀ।
ਭਾਈ ਸਾਹਿਬ ਜੀ, ਆਪ ਜੀ ਦਾ ਕੀਮਤੀ ਸਮਾਂ ਆਪਨੇ ਕੱਢਿਆ, ਬਹੁਤ।